ਹਾਂਜੀ ਬੱਚਿਓ, ਅੱਜ ਆਪਾਂ ਜਮਾਤ ਦਸਵੀਂ (ਵਿਸ਼ਾ :ਵਿਗਿਆਨ) ਦੇ ਪਾਠ 3 ਧਾਤਾਂ ਅਤੇ ਅਧਾਤਾਂ ਵਿੱਚੋਂ ਬਹੁਤ ਹੀ ਮਹੱਤਵਪੂਰਨ ਪ੍ਰਸ਼ਨ ਧਾਤਾਂ ਅਧਾਤਾਂ ਵਿੱਚ ਅੰਤਰ ਕਰਾਂਗੇ। 5 ਅੰਕ ਦਾ ਪ੍ਰਸ਼ਨ ਧਾਤਾਂ ਅਧਾਤਾਂ ਵਿੱਚ ਅੰਤਰ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਜਾਣ ਲੈਂਦੇ ਹਾਂ ਕਿ ਧਾਤਾਂ ਕਿਹੜੀਆਂ ਹਨ ਤੇ ਅਧਾਤਾਂ ਕਿਹੜੀਆਂ ਹਨ। ਧਾਤਾਂ ਹਨ ਜਿਵੇਂ ਆਇਰਨ, ਕਾਪਰ ਹੈ, ਸਿਲਵਰ ਹੈ, ਸੋਡੀਅਮ ਹੈ, ਐਲੂਮੀਨੀਅਮ ਹੈ, ਗੋਲਡ ਹੈ ਤੇ ਮੈਗਨੀਸ਼ੀਅਮ ਹੈ। ਇਹ ਸਭ ਧਾਤਾਂ ਹਨ। ਤੇ ਹੁਣ ਅਸੀਂ ਇੱਧਰ ਇਹ ਸਾਰੀਆਂ, ਹੁਣ ਅਸੀਂ ਇੱਧਰ ਅਧਾਤਾਂ ਲਿਖ ਲੈਂਦੇ ਹਾਂ, ਜਿਵੇਂ hydrogen, helium, nitrogen, oxygen, neon, argon, krypton, xenon ਤੇ ਰੇਡਾਨ। ਇਸੇ ਤਰ੍ਹਾਂ ਕਲੋਰੀਨ, ਫਲੋਰੀਨ, ਇਹ ਵੀ ਅਧਾਤਾਂ ਹਨ। ਇਹਨਾਂ ਵਿੱਚੋਂ ਬ੍ਰੋਮੀਨ ਵੀ ਇੱਕ ਧਾਤ ਹੈ। ਹੁਣ ਅਸੀਂ ਪਹਿਲਾ ਪੁਆਇੰਟ ਕਰਾਂਗੇ, ਇਹਨਾਂ ਦੇ ਬੇਸ ਤੇ ਅੰਤਰ ਕਰਾਂਗੇ, ਧਾਤਾਂ ਅਧਾਤਾਂ ਦੇ ਵਿੱਚ ਅੰਤਰ। ਧਾਤਾਂ ਨੂੰ ਪਹਿਲਾਂ ਅਸੀਂ ਅੰਤਰ ਕਰਾਂਗੇ ਉਹਨਾਂ ਦੀ ਅਵਸਥਾ ਦੇ ਆਧਾਰਿਤ, ਅਵਸਥਾ ਦੇ ਆਧਾਰਿਤ ਕਰਾਂਗੇ। ਤਾਂ ਅਸੀਂ ਦੇਖਾਂਗੇ ਕਿ ਧਾਤਾਂ ਜਿਹੜੀਆਂ ਉਹ ਕਿਹੜੀ ਅਵਸਥਾ ਵਿੱਚ ਆਮ ਕਰਕੇ ਮਿਲਦੀਆਂ। ਤਾਂ ਜ਼ਿਆਦਾਤਰ ਧਾਤਾਂ ਠੋਸ ਅਵਸਥਾ ਵਿੱਚ ਮਿਲਦੀਆਂ, ਜਦੋਂ ਕਿ ਜਿਵੇਂ ਅਸੀਂ iron, copper, silver, sodium, aluminium, gold ਤੇ ਮੈਗਨੀਸ਼ੀਅਮ ਦੇਖਿਆ, ਸਾਰੀਆਂ ਠੋਸ ਹੁੰਦੀਆਂ। ਅਧਾਤਾਂ ਜਿਹੜੀਆਂ ਇਹ ਤਿੰਨੇ ਫਾਰਮ 'ਚ ਮਿਲਦੀਆਂ, ਠੋਸ, ਦਰਵ ਤੇ ਗੈਸ। ਇਹਨਾਂ ਵਿੱਚੋਂ ਠੋਸ ਹੈਗੀ ਆ, ਠੋਸ ਕਾਰਬਨ ਆ ਜੂਗੀ ਤੇ ਇੱਕ ਹੋਰ ਠੋਸ ਕਾਰਬਨ ਹੈ, ਠੀਕ ਹੈ। ਦਰਵ ਹੈਗੀ ਹੈ ਬ੍ਰੋਮੀਨ, ਦਰਵ ਬ੍ਰੋਮੀਨ ਹੈ ਤੇ gas hydrogen, helium, nitrogen, neon, argon, krypton, xenon, radon, ਸਾਰੀਆਂ ਨੋਬਲ ਗੈਸਾਂ, ਇਹ ਸਾਰੀਆਂ ਗੈਸਸ ਹੈ। ਦੂਸਰਾ ਪੁਆਇੰਟ ਅਸੀਂ ਲੈਂਦੇ ਹਾਂ ਕਠੋਰਤਾ।
ਕਠੋਰਤਾ ਦੇ ਆਧਾਰ ਤੇ ਅਸੀਂ ਇਹਨਾਂ ਦਾ ਅੰਤਰ ਕਰਾਂਗੇ। ਧਾਤਾਂ ਮੋਸਟਲੀ ਸਖਤ ਹੁੰਦੀਆਂ, ਬਹੁਤ ਕਠੋਰ ਹੁੰਦੀਆਂ, ਕਿਉਂਕਿ ਇਹਨਾਂ ਦੇ ਵਿੱਚ ਆਪਸੀ ਖਿੱਚ ਬਲ ਆ ਜਿਹੜੀ ਉਹ ਬਹੁਤ ਜ਼ਿਆਦਾ ਹੁੰਦੀ ਹੈ ਧਾਤਾਂ ਦੇ ਪਰਮਾਣੂਆਂ ਵਿੱਚ, ਤੇ ਅਧਾਤਾਂ ਦੇ ਪਰਮਾਣੂਆਂ ਵਿੱਚ ਖਿੱਚ ਬਲ ਆ ਜਿਹੜੀ ਉਹ ਬਹੁਤ ਘੱਟ ਹੁੰਦੀ ਆ ਧਾਤਾਂ ਦੇ ਮੁਕਾਬਲੇ। ਇਸ ਕਰਕੇ ਇਹ ਧਾਤਾਂ ਸਖਤ ਹੁੰਦੀਆਂ ਤੇ ਅਧਾਤਾਂ ਨਰਮ ਹੁੰਦੀਆਂ। ਤੀਸਰਾ ਪੁਆਇੰਟ ਲਵਾਂਗੇ ਅਸੀਂ ਕੁਟੀਨ ਯੋਗਤਾ। ਕੁਟੀਨ ਯੋਗਤਾ, ਧਾਤਾਂ ਕੁਟੀਨ ਯੋਗ ਹੁੰਦੀਆਂ ਕਿਉਂਕਿ ਇਹਨਾਂ ਨੂੰ ਕੁੱਟ ਕੇ, ਜਿਵੇਂ ਲੋਹੇ ਨੂੰ ਕੁੱਟ ਕੇ, ਤਾਂਬੇ ਨੂੰ ਕੁੱਟ ਕੇ, ਚਾਂਦੀ ਨੂੰ ਕੁੱਟ ਕੇ, ਐਲੂਮੀਨੀਅਮ ਨੂੰ ਕੁੱਟ ਕੇ, ਮੈਗਨੀਸ਼ੀਅਮ ਨੂੰ ਕੁੱਟ ਕੇ ਪਤਲੀਆਂ ਪਤਲੀਆਂ ਚਾਦਰਾਂ ਬਣਾਈਆਂ ਜਾ ਸਕਦੀਆਂ, ਚਾਦਰਾਂ ਬਣਾਈਆਂ ਜਾਂਦੀਆਂ ਇਹਦੀਆਂ। ਪਰ ਜੇ ਅਸੀਂ ਹੀ ਇਹਨਾਂ ਨੂੰ ਜਿਹੜੀਆਂ ਠੋਸ ਜਿਵੇਂ ਕਾਰਬਨ ਵਗੈਰਾ ਹੈਗੀਆਂ, ਜਿਵੇਂ ਕੋਲਾ ਹੈ, ਕੋਲਾ ਕਾਰਬਨ ਦਾ ਬਣਿਆ ਹੁੰਦਾ, ਜੇ ਅਸੀਂ ਇਸ ਨੂੰ ਕੁੱਟੀਏ ਤਾਂ ਇਹ ਭੁਰ ਜਾਂਦਾ। ਇਸ ਕਰਕੇ ਇਹ ਕੀ ਹੁੰਦੀਆਂ? ਭੁਰਭੁਰੀਆਂ। ਚੌਥਾ ਪੁਆਇੰਟ ਅਸੀਂ ਲੈਂਦੇ ਹਾਂ ਖਿਚੀਣ ਯੋਗਤਾ। ਖਿਚੀਣ ਯੋਗਤਾ ਵਿੱਚ ਅਸੀਂ ਲੈ ਲੈਂਦੇ ਹਾਂ ਸੋਨਾ ਸਭ ਤੋਂ ਵੱਧ ਖਿਚੀਣ ਯੋਗ ਹੈ। ਇਸ ਦੀ ਜਿਹੜੀ ਤਾਰ ਬਣਾਈ ਜਾ ਸਕਦੀ ਹੈ ਖਿੱਚ ਕੇ, ਬਹੁਤ 500 ਮੀਟਰ ਤੱਕ ਇਸ ਦੀ 1 ਗ੍ਰਾਮ ਸੋਨੇ ਦੀ ਤਾਰ ਬਣਾਈ ਜਾ ਸਕਦੀ ਹੈ। ਇਸ ਕਰਕੇ ਸਭ ਤੋਂ ਵੱਧ ਖਿਚੀਣਯੋਗ ਧਾਤ ਆ ਜਿਹੜੀ ਸੋਨਾ, ਤੇ ਬਾਕੀ ਸਾਰੀਆਂ ਧਾਤਾਂ ਵੀ ਖਿੱਚ ਕੇ ਤਾਰਾਂ ਬਣਾਈਆਂ ਜਾ ਸਕਦੀਆਂ ਇਹਨਾਂ ਦੀਆਂ। ਇਸੇ ਤਰ੍ਹਾਂ ਇਹਦੇ ਵਿੱਚ ਕਿਸੇ ਵੀ ਅਧਾਤ ਨੂੰ ਖਿੱਚਿਆ ਨਹੀਂ ਜਾ ਸਕਦਾ, ਇਸ ਦੀਆਂ ਤਾਰਾਂ ਨਹੀਂ ਬਣਾਈਆਂ ਜਾ ਸਕਦੀਆਂ। ਇਸ ਕਰਕੇ ਇਹਨਾਂ ਵਿੱਚ ਖਿਚੀਣ ਯੋਗਤਾ ਦਾ ਗੁਣ ਨਹੀਂ ਹੁੰਦਾ, ਇਸ ਕਰਕੇ ਇਹ ਖਿਚੀਣ ਯੋਗ ਨਹੀਂ ਹਨ। ਪੰਜਵਾਂ ਪੁਆਇੰਟ ਅਸੀਂ ਲਵਾਂਗੇ ਚਮਕ। ਧਾਤਾਂ ਜ਼ਿਆਦਾਤਰ ਚਮਕਦਾਰ ਹੁੰਦੀਆਂ, ਇਹਨਾਂ 'ਚ ਚਮਕ ਹੁੰਦੀ ਹੈ। ਅਧਾਤਾਂ ਜਿਹੜੀਆਂ ਇਹ ਭੱਦੀਆਂ ਹੁੰਦੀਆਂ, ਇਹਨਾਂ ਵਿੱਚ ਕੋਈ ਚਮਕ ਨਹੀਂ ਹੁੰਦੀ, ਇਹ ਸੋਹਣੀਆਂ ਨਹੀਂ ਲੱਗਦੀਆਂ, ਜਦੋਂ ਕਿ ਇਹ ਚਮਕਦਾਰ ਹੁੰਦੀਆਂ। ਛੇਵਾਂ ਪੁਆਇੰਟ ਆ ਸਾਡੇ ਕੋਲੇ ਚਾਲਕਤਾ। ਪਹਿਲਾਂ ਅਸੀਂ ਤਾਪ ਦੀ ਚਾਲਕਤਾ ਦੇਖਾਂਗੇ। ਤਾਪ ਦੀ ਚਾਲਕਤਾ, ਧਾਤਾਂ ਦੇ ਵਿੱਚੋਂ ਤਾਪ ਹੈ ਜਿਹੜਾ ਉਹ ਲੰਘ ਜਾਂਦਾ। ਜੇ ਅਸੀਂ ਲੋਹੇ ਦੀ ਰੋਡ ਨੂੰ ਅੱਗ ਦੇ ਕੋਲੇ ਗਰਮ ਕਰੀਏ ਤਾਂ ਇਸ ਦਾ ਤਾਪ ਆ ਜਿਹੜਾ ਉਹ ਸੰਚਾਰ ਹੋ ਕੇ ਤਾਂ ਸਾਡੇ ਹੱਥ ਤੱਕ ਪਹੁੰਚ ਜਾਂਦਾ ਤੇ ਜਲਣ ਮਹਿਸੂਸ ਹੁੰਦੀ ਹੈ। ਇਸ ਕਰਕੇ ਅਸੀਂ ਇਸ ਨੂੰ, ਇਹ ਸਾਰੀਆਂ ਧਾਤਾਂ ਜਿਹੜੀਆਂ ਇਹ ਤਾਪ ਦੀਆਂ ਚਾਲਕ ਹਨ, ਪਰ ਅਧਾਤਾਂ ਜਿਹੜੀਆਂ ਇਹ ਤਾਪ ਦੀਆਂ ਰੋਧਕ ਹਨ। ਇਹਨਾਂ ਵਿੱਚੋਂ ਦੀ ਕੋਈ ਤਾਪ ਹੈ ਜਿਹੜਾ ਉਹ ਅੱਗੇ ਪਾਸ ਨਹੀਂ ਹੁੰਦਾ।
ਸੱਤਵਾਂ ਪੁਆਇੰਟ ਅਸੀਂ ਲਵਾਂਗੇ ਬਿਜਲੀ ਦੀ ਚਾਲਕਤਾ। ਬਿਜਲੀ ਦੀ ਚਾਲਕਤਾ ਦੇ ਵਿੱਚ ਅਸੀਂ ਜਾਣਦੇ ਹਾਂ ਕਿ ਸਿਲਵਰ ਸਭ ਤੋਂ ਜ਼ਿਆਦਾ ਚਾਲਕ ਹੈ, ਸਭ ਵਧੀਆ ਸੁਚਾਲਕ ਹੈ ਬਿਜਲੀ ਦਾ। ਉਸ ਤੋਂ ਮਗਰੋਂ ਕਾਪਰ, ਆਇਰਨ, ਐਲੂਮੀਨੀਅਮ ਸਭ ਵਿੱਚੋਂ ਦੀ ਬਿਜਲੀ ਲੰਘ ਜਾਂਦੀ ਹੈ। ਇਸ ਕਰਕੇ ਧਾਤਾਂ ਜਿਹੜੀਆਂ ਉਹ ਬਿਜਲੀ ਦੀਆਂ ਚੰਗੀਆਂ ਚਾਲਕ ਹੈ, ਪਰ ਅਧਾਤਾਂ ਵਿੱਚੋਂ ਦੀ ਅਜਿਹਾ ਨਹੀਂ ਹੁੰਦਾ। ਇਸ ਕਰਕੇ ਅਧਾਤਾਂ ਜਿਹੜੀਆਂ ਉਹ ਬਿਜਲੀ ਦੀਆਂ ਚੰਗੀਆਂ ਚਾਲਕ ਨਹੀਂ ਹਨ। ਅੱਠਵਾਂ ਪੁਆਇੰਟ ਲਵਾਂਗੇ ਅਸੀਂ ਪਿਘਲਾਓ ਦਰਜੇ। ਪਿਘਲਾਓ ਦਰਜਾ। ਅਸੀਂ ਜਾਣਦੇ ਹਾਂ ਕਿ ਧਾਤਾਂ ਜਿਹੜੀਆਂ ਇਹਨਾਂ ਦੇ ਆਪਸੀ ਕਣਾਂ ਦੇ ਵਿੱਚ, ਪਰਮਾਣੂਆਂ ਦੇ ਵਿੱਚ ਖਿੱਚ ਬਲ ਬਹੁਤ ਜ਼ਿਆਦਾ ਹੁੰਦਾ ਹੈ, ਤਾਂ ਇਹਨਾਂ ਦੇ ਬੌਂਡ ਸਟਰੋਂਗ ਹੁੰਦੇ ਆ। ਇਸ ਕਰਕੇ ਇਹਨਾਂ ਨੂੰ ਤੋੜਨਾ ਅਤੇ ਪਿਘਲਾਉਣਾ ਜਾਂ ਉਬਾਲਣਾ ਬਹੁਤ ਜ਼ਿਆਦਾ ਉੱਚੇ ਤਾਪਮਾਨ ਦੀ ਲੋੜ ਹੁੰਦੀ ਆ, ਤਾਂ ਉੱਚੇ ਤਾਪਮਾਨ 'ਤੇ ਇਹ ਪਿਘਲਦੀਆਂ, ਕਿਉਂਕਿ ਇਹਨਾਂ ਦੀ ਫੋਰਸ ਆਫ ਅਟਰੈਕਸ਼ਨ ਆ ਜਿਹੜੀ ਉਹ ਬਹੁਤ ਸਟਰੋਂਗ ਹੁੰਦੀ ਹੈ। ਜਦੋਂ ਕਿ ਅਧਾਤਾਂ ਜਿਹੜੀਆਂ ਇਹਨਾਂ ਦੇ ਵਿੱਚ ਆਪਸੀ ਖਿੱਚ ਬਲ ਆ ਜਿਹੜਾ ਉਹ ਘੱਟ ਹੁੰਦਾ, ਇਸ ਕਰਕੇ ਇਹ ਪਿਘਲ ਜਾਂਦੀਆਂ, ਤਾਂ ਇਹਨਾਂ ਦੇ ਪਿਘਲਾਓ ਦਰਜੇ ਜਿਹੜੇ ਉਹ ਨੀਵੇਂ ਹੁੰਦੇ ਆ। ਨੌਵਾਂ ਪੁਆਇੰਟ ਆ ਸਾਡੇ ਕੋਲੇ ਉਬਾਲ ਦਰਜੇ। ਉਬਾਲ ਦਰਜਾ ਉਸੇ ਤਰ੍ਹਾਂ ਜੇ ਪਿਘਲਾਓ ਦਰਜਾ ਨੀਵਾਂ ਉੱਚਾ ਹੈ ਤਾਂ ਉਬਾਲ ਦਰਜੇ ਵੀ ਉੱਚੇ ਹੋਣਗੇ, ਕਿਉਂਕਿ ਜ਼ਿਆਦਾ ਤਾਪਮਾਨ ਲੈਣਗੀਆਂ, ਜ਼ਿਆਦਾ ਟਾਈਮ ਬਾਅਦ ਉਬਲਣਗੀਆਂ, ਅਤੇ ਅਧਾਤਾਂ ਘੱਟ ਤਾਪਮਾਨ 'ਤੇ ਪਿਘਲ ਜਾਣਗੀਆਂ, ਉਬਲ ਜਾਣਗੀਆਂ, ਇਸ ਕਰਕੇ ਇਹਨਾਂ ਦੇ ਉਬਾਲ ਦਰਜੇ ਨੀਵੇਂ ਹੁੰਦੇ ਆ। ਲਾਸਟ ਇਹ ਸਾਡੇ ਕੋਲੇ ਇੰਨੇ ਪੁਆਇੰਟ ਸੀਗੇ ਧਾਤਾਂ ਅਧਾਤਾਂ ਨੂੰ ਭੌਤਿਕ ਆਧਾਰ 'ਤੇ ਡਿਫਰੈਂਸ਼ੀਏਟ ਕਰਨ ਦਾ ਜਾਂ ਭੌਤਿਕ ਆਧਾਰ 'ਤੇ ਅੰਤਰ ਕਰ ਸਕਦੇ ਹਾਂ ਅਸੀਂ। ਜੇ ਤੁਸੀਂ ਬੱਚਿਓ ਇਹ ਪ੍ਰਸ਼ਨ ਯਾਦ ਕਰ ਲੈਂਦੇ ਹੋ ਤਾਂ ਬਹੁਤ ਸਾਰੇ ਪ੍ਰਸ਼ਨ ਆ ਜਿਹੜੇ ਉਹ ਇਸ ਪ੍ਰਸ਼ਨ ਦੇ ਵਿੱਚੋਂ ਨਿਕਲ ਕੇ ਆਉਂਦੇ ਆ, ਤਾਂ ਤੁਸੀਂ ਆਪਣੇ ਇੱਕ ਨੰਬਰ ਵਾਲੇ ਦੋ ਪ੍ਰਸ਼ਨ ਜੋ ਤੁਹਾਨੂੰ ਇਸ ਲੈਸਨ 'ਚੋਂ ਆਉਣੇ ਆ ਉਹ ਵੀ ਕਰ ਸਕਦੇ ਹੋ। ਤਾਂ ਹੁਣ ਅਸੀਂ ਰਸਾਇਣਿਕ, ਇਹ ਸਾਡੇ ਭੌਤਿਕ ਅੰਤਰ ਸੀਗੇ, ਤਾਂ ਰਸਾਇਣਿਕ ਅੰਤਰ ਆ ਜਿਹੜੇ ਉਹ ਅਸੀਂ ਅਗਲੀ ਵੀਡੀਓ ਵਿੱਚ ਕਰਾਂਗੇ। Thank you.